ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਰਮਜੀਤ ਸਿੰਘ ਹੁਮਨ ਕਰਿਆਨਾ ਸਟੋਰ ਡੇਹੜਾ ਰੋਡ ਫਤਿਹਗੜ ਚੋੜੀਆਂ ਆਪ ਸਭ ਦੇ ਸੰਗਤਾਂ ਚਰਣਾ ਜੀ ਬੇਨਤੀ ਹੈ ਕਿ ਅੱਜ ਤੋਂ ਹਫ਼ਤਾ ਪਹਿਲਾਂ ਦੁਕਾਨ ਤੇ ਕਾਫੀ ਰਸ ਸੀਗਾ ਕੋਈ ਲੇਡੀਜ਼ ਇਦਾਂ ਸੌਦਾ ਲੈਣ ਆਏ ਸਾਨੂੰ ਨਹੀਂ ਪਤਾ ਇਹ ਪਰਸਕਾਉਂ ਇੱਥੇ ਛੱਡ ਗਿਆ। ਸ਼ਾਮ ਨੂੰ ਜੇ ਅਸੀਂ ਦੁਕਾਨ ਬੰਦ ਹਾਂਗੇ ਤੇ ਪਰਸ ਇੱਥੇ ਦੁਕਾਨ ਤੇ ਪਿਆ ਸੀਗਾ। ਸੋ ਹਵਤਾ ਇੱਕ ਪਹਿਲਾਂ ਨਿਕਾਲਿਆ। ਸੋ ਅਸੀਂ ਦੇਖ ਕੇ 2-4 ਦਿਨ ਤੇ ਕੋਈ ਨਹੀਂ ਆਇਆ ਮਿਲ ਕੇ ਅਸੀਂ ਆਪਣੀ ਇੱਕ ਛੋਟੀ ਜਿਹੀ ਵੀਡੀਓ ਪਾਈ। ਉਸ ਵੀਡੀਓ ਨੂੰ ਸੁਣ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਬਾੜ ਸਾਹਿਬ ਜੋ ਸਾਡੇ ਦੇ ਨਗਰ ਦੇ ਹਨ। ਪੱਤਰਕਾਰ ਉਹਨਾਂ ਨੂੰ ਇਸ ਗੱਲ ਦੀ ਸੂਚਨਾ ਮਿਲੀ ਤੇ ਉਹ ਅੱਜ ਸਾਡੀ ਦੁਕਾਨ ਤੇ ਪਹੁੰਚੇ ਹਨ। ਸੋ ਮੈਂ ਚਰਣਾ ਵਿੱਚ ਬੇਨਤੀ ਕਰਦਾ ਹਾਂ ਕਿ ਆਪਣੀ ਇਹ ਪਰਸ ਲੈਡੀ ਪਰਸ ਛੱਡ ਗਏ ਹਨ ਉਹ ਆਪਣੀ ਕੋਈ ਨਿਸ਼ਾਨੀ ਦੱਸ ਕੇ ਤੇ ਇਹ ਪਰਸ ਸਾਡੇ ਕੋ ਘੁੰਮਣ ਕਰਾਨਾ ਸਟੂਡੀਓ ਰੋਡ ਤੋਂ ਲਿਜਾ ਸਕਦਾ ਹੈ ਭਾਈ ਪੰਜੀ ਸਿੰਘ ਜੀ ਜੇਕਰ ਤੁਹਾਡੇ ਕੋਲ ਹੱਬੇ 10 ਦਿਨ 20 ਦਿਨ ਤੱਕ ਕੋਈ ਕਿੰਨੇ ਦਿਨ ਵੇਟ ਕਰੋ ਜੇ ਨਹੀਂ ਆਉਂਦਾ ਤੇ ਫਿਰ ਇਸ ਪੈਸੇ ਦਾ ਕੀ ਕਰੂ ਅਸੀਂ ਘੜਦੋ ਘੜ ਵੀ 1 ਮਹੀਨਾ ਡੀ ਕਰਾਂਗੇ ਹੋਰ ਅਗਰ ਜੇ ਕੋਈ ਨਾ ਇਹ ਵਾਲੀ ਵਾਰ ਸਾਇਆ ਤੇ ਇਹ ਅਸੀਂ ਪੈਸੇ ਜਿਹੜਿਆ ਉਹ ਮੌਤ ਮਰ ਬੰਦਿਆਂ ਦੀ ਹਜੂਰੀ ਦੇ ਵਿੱਚ ਇਹ ਆ ਗਿਣਤੀ ਕਰਕੇ ਤੇ ਇਹ ਲੋਡ ਬੰਦੋ ਜਿਹੜੇ ਆ ਪੈਸੇ ਮੁਹਈਆ ਕਰ ਦੇਵਾਂਗੇ। ਇਤਨਾ ਐਡਰੈਸ ਬੋਲੋ। ਡੇਰਾ ਰੋਡ ਹਵੇਲੀਆਂ, ਘੁੰਮਣ ਕਰਿਆਨਾ ਸਟੋਰ, ਫਦੇਗੜ ਚੋੜੀਆਂ, ਫੋਨ ਨੰਬਰ 85604 50910। ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।